ਕਿਸ ਤਰ੍ਹਾਂ ਲਾਅ ਆਫ਼ ਐਟਰੈਕਸ਼ਨ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਸੋਚ ਦੀ ਸ਼ਕਤੀ ਤੇ ਵਿਸ਼ਵਾਸ ਦਾ ਚਮਤਕਾਰ ਕਿਵੇਂ ਕੰਮ ਕਰਦਾ ਹੈ। ਅੱਜ ਦੀ ਤੇਜ਼ੀ ਨਾਲ ਦੌੜ ਰਹੀ ਦੁਨੀਆ ਵਿੱਚ ਹਰ ਇਨਸਾਨ ਚਾਹੁੰਦਾ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ, ਧਨ-ਦੌਲਤ, ਪਿਆਰ ਅਤੇ ਤੰਦਰੁਸਤੀ ਨੂੰ ਖਿੱਚੇ। ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਇਹ ਸਭ ਕੁਝ ਕਿਸਮਤ ਜਾਂ ਹਾਲਾਤਾਂ ਉੱਤੇ ਨਿਰਭਰ ਕਰਦਾ ਹੈ, ਪਰ ਅਸਲ ਗੱਲ ਇਹ ਹੈ ਕਿ ਅਸੀਂ ਆਪਣੀ ਸੋਚ ਅਤੇ ਭਾਵਨਾਵਾਂ ਰਾਹੀਂ ਆਪਣੀ ਹਕੀਕਤ ਨੂੰ ਬਣਾਉਂਦੇ ਹਾਂ। ਇਹੀ ਸਿਧਾਂਤ ਲਾਅ ਆਫ਼ ਐਟਰੈਕਸ਼ਨ ਜਾਂ ਆਕਰਸ਼ਣ ਦਾ ਕਾਨੂੰਨ ਕਹਾਉਂਦਾ ਹੈ। ਲਾਅ ਆਫ਼ ਐਟਰੈਕਸ਼ਨ ਅਸਲ ਦੇ ਵਿੱਚ ਹੈ ਕੀ? ਲਾਅ ਆਫ਼ ਐਟਰੈਕਸ਼ਨ ਇੱਕ ਅਧਿਆਤਮਿਕ ਅਤੇ ਮਨੋਵਿਗਿਆਨਿਕ ਸਿਧਾਂਤ ਹੈ, ਜੋ ਕਹਿੰਦਾ ਹੈ ਕਿ ਜੋ ਤੁਸੀਂ ਸੋਚਦੇ ਹੋ, ਉਹੀ ਤੁਸੀਂ ਖਿੱਚਦੇ ਹੋ। ਇਹ ਮੰਨਿਆ ਜਾਂਦਾ ਹੈ ਕਿ ਹਰ ਇੱਕ ਸੋਚ ਇੱਕ ਤਰੰਗ ਜਾਂ ਕੰਪਨ ਹੈ, ਜੋ ਬ੍ਰਹਿਮੰਡ ਵਿੱਚ ਇੱਕ ਖਾਸ ਊਰਜਾ ਨੂੰ ਭੇਜਦੀ ਹੈ। ਜੇ ਤੁਸੀਂ ਪੋਜ਼ੀਟਿਵ ਸੋਚਦੇ ਹੋ, ਤਾਂ ਤੁਸੀਂ ਚੰਗੀਆਂ ਚੀਜ਼ਾਂ ਆਪਣੇ ਵੱਲ ਆਕਰਸ਼ਿਤ ਕਰਦੇ ਹੋ ਅਤੇ ਜੇ ਤੁਸੀਂ ਨਕਾਰਾਤਮਕ ਸੋਚਦੇ ਹੋ, ਤਾਂ ਨੈਗੇਟਿਵ ਨਤੀਜੇ ਹੀ ਮਿਲਦੇ ਹਨ। ਇਤਿਹਾਸਿਕ ਪਿਛੋਕੜ ਦੱਸਦਾ ਹੈ ਕਿ ਲਾਅ ਆਫ਼ ਐਟਰੈਕਸ਼ਨ ਦਾ ਜ਼ਿਕਰ ਸੈਂਕੜਿਆਂ ਸਾਲਾਂ ਤੋਂ ਹੁੰਦਾ ਆ ਰਿਹਾ ਹੈ। ਪ੍ਰਾਚੀਨ ਹਿੰਦੂ ਉਪਨਿਸ਼ਦਾਂ, ਬੁੱਧ ਧਰਮ ਅਤੇ ਸੂਫੀ ਦਰਸ਼ਨ ਵਿੱਚ ਵੀ ਇਹ ਗੱਲ ਮਿਲਦੀ ਹੈ ਕਿ ਜੀਵ ਜੋ ਸੋਚਦਾ ਹੈ, ਉਹੀ ਬਣ ਜਾਂਦਾ ਹੈ। ਆਧੁਨਿਕ ਸਮੇਂ ਵਿੱਚ ਇਹ ਸਿਧਾਂਤ rhondabyrne ਨੇ ਆਪਣੀ ਕਿਤਾਬ ਦੀ ਸੀਕਰਟ ਰਾਹੀਂ ਲੋਕਾਂ ਤੱਕ ਪਹੁੰਚਾਇਆ, ਜਿਸ ਨੇ ਦੁਨੀਆ ਭਰ ਵਿੱਚ ਮਿਲੀਅਨਸ ਲੋਕਾਂ ਦੀ ਜ਼ਿੰਦਗੀ ਬਦਲ ਦਿੱਤੀ। ਸਾਡਾ ਮਨ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਚੇਤਨ ਅਤੇ ਅਚੇਤਨ। ਜਦੋਂ ਅਸੀਂ ਕਿਸੇ ਗੱਲ ਨੂੰ ਬਾਰ-ਬਾਰ ਸੋਚਦੇ ਹਾਂ, ਤਾਂ ਉਹ ਅਚੇਤਨ ਮਨ ਵਿੱਚ ਰਚ-ਬਸ ਜਾਂਦੀ ਹੈ ਤੇ ਉਹ ਸੋਚ ਸਾਡੀ ਹਕੀਕਤ ਬਣਾਉਣ ਲੱਗਦੀ ਹੈ। ਜਿਵੇਂ ਕਿ ਜੇ ਕੋਈ ਵਿਅਕਤੀ ਹਮੇਸ਼ਾ ਇਹ ਸੋਚਦਾ ਰਹੇ ਕਿ ਮੈਂ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ, ਤਾਂ ਇਹ ਸੋਚ ਉਸ ਦੀ ਹਕੀਕਤ ਬਣ ਜਾਂਦੀ ਹੈ। ਉਲਟ ਜੇ ਉਹ ਸੋਚੇ ਕਿ ਮੈਂ ਧਨਵਾਨ ਹਾਂ, ਮੈਂ ਸਮਰੱਥ ਹਾਂ, ਤੇ ਉਹ ਇਹੀ ਹਕੀਕਤ ਵੱਲ ਅੱਗੇ ਵੱਧਦਾ ਹੈ। ਧਿਆਨ ਅਤੇ ਕਲਪਨਾ ਦੇ ਨਾਲ ਵੀ ਅਸੀਂ ਲਾਅ ਆਫ਼ ਐਟਰੈਕਸ਼ਨ ਨੂੰ ਆਪਣੇ ਵੱਲ ਖਿੱਚ ਸਕਦੇ ਹਾਂ। ਧਿਆਨ ਇੱਕ ਅਜਿਹੀ ਤਕਨੀਕ ਹੈ ਜਿਸ ਰਾਹੀਂ ਅਸੀਂ ਆਪਣੇ ਮਨ ਵਿੱਚ ਆਪਣੇ ਲਕਸ਼ ਦੀ ਚਿੱਤਰਕਲਾ ਬਣਾਉਂਦੇ ਹਾਂ। ਜਿਵੇਂ ਕਿ ਖਿਡਾਰੀ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਆਪਣੀ ਜਿੱਤ ਦੀ ਕਲਪਨਾ ਕਰਦਾ ਹੈ, ਉਸੇ ਤਰ੍ਹਾਂ ਅਸੀਂ ਵੀ ਆਪਣੇ ਮਨ ਵਿੱਚ ਆਪਣੀ ਇੱਛਾ ਨੂੰ ਵਾਸਤਵਿਕਤਾ ਵਾਂਗ ਦੱਸ ਸਕਦੇ ਹਾਂ, ਜਿਵੇਂ ਆਪਣਾ ਮਨਪਸੰਦ ਘਰ, ਸੁਪਨੇ ਦੀ ਨੌਕਰੀ ਪਾਉਣਾ, ਸੁਖੀ ਵਿਆਹਸ਼ੁਦਾ ਜੀਵਨ, ਆਤਮ ਵਿਸ਼ਵਾਸ ਅਤੇ ਖੁਸ਼ਹਾਲੀ। ਜਦੋਂ ਇਹ ਤਸਵੀਰ ਮਨ ਵਿੱਚ ਰੋਜ਼ਾਨਾ ਸਪਸ਼ਟ ਕੀਤੀ ਜਾਂਦੀ ਹੈ, ਤਾਂ ਮਨ ਅਤੇ ਬ੍ਰਹਿਮੰਡ ਉਸ ਨੂੰ ਹਕੀਕਤ ਬਣਾਉਣ ਲਈ ਕੰਮ ਕਰਦੇ ਹਨ।
ਐਫਰਮੇਸ਼ਨ ਤੇ ਗ੍ਰੈਟੀਟਿਊਡ ਦਾ ਵੀ ਲਾਅ ਆਫ ਅਟਰੈਕਸ਼ਨ ਦੇ ਵਿੱਚ ਬਹੁਤ ਵੱਡਾ ਰੋਲ ਹੈ। ਐਫਰਮੇਸ਼ਨ ਉਹ ਸਕਾਰਾਤਮਕ ਵਾਕ ਹਨ ਜੋ ਅਸੀਂ ਆਪਣੇ ਆਪ ਨੂੰ ਰੋਜ਼ ਕਹਿੰਦੇ ਹਾਂ, ਜਿਵੇਂ ਮੈਂ ਕਾਬਿਲ ਹਾਂ, ਮੇਰੇ ਕੋਲ ਸਭ ਕੁਝ ਹੈ, ਮੈਂ ਹਰ ਰੋਜ਼ ਵਧੀਆ ਹੋ ਰਿਹਾ ਹਾਂ, ਬਹੁਤ ਸਾਰਾ ਧਨ ਮੇਰੇ ਵੱਲ ਆਕਰਸ਼ਿਤ ਹੋ ਰਿਹਾ ਹੈ। ਧੰਨਵਾਦ ਜਾਂ ਗ੍ਰੈਟੀਟਿਊਡ ਇਹ ਸਿਖਾਉਂਦਾ ਹੈ ਕਿ ਜੋ ਕੁਝ ਵੀ ਸਾਡੇ ਕੋਲ ਮੌਜੂਦ ਹੈ, ਉਸ ਲਈ ਅਸੀਂ ਸ਼ੁਕਰਗੁਜ਼ਾਰ ਹੋਈਏ। ਧੰਨਵਾਦ ਦਾ ਅਭਿਆਸ ਨਾਲ ਮਨ ਵਿੱਚ ਪੋਜ਼ੀਟਿਵ ਤਰੰਗਾਂ ਪੈਦਾ ਹੁੰਦੀਆਂ ਹਨ, ਜੋ ਹੋਰ ਚੰਗੀਆਂ ਚੀਜ਼ਾਂ ਖਿੱਚਣ ਲੱਗਦੀਆਂ ਹਨ। ਲਾਅ ਆਫ ਅਟਰੈਕਸ਼ਨ ਤੇ ਉਸ ਦੇ ਉੱਤੇ ਵਿਸ਼ਵਾਸ ਵੀ ਇੱਕ ਸਭ ਤੋਂ ਵੱਡਾ ਹਥਿਆਰ ਹੈ। ਜੇ ਅਸੀਂ ਆਪਣੀ ਇੱਛਾ 'ਤੇ ਪੂਰਾ ਭਰੋਸਾ ਕਰੀਏ ਤਾਂ ਰਾਹ ਆਪਣੇ ਆਪ ਬਣਦੇ ਹਨ। ਵਿਸ਼ਵਾਸ ਇਹ ਸਿਖਾਉਂਦਾ ਹੈ ਕਿ ਅਸੀਂ ਜੋ ਵੀ ਸੋਚਦੇ ਹਾਂ, ਉਹ ਸੰਭਵ ਹੈ, ਕਿਉਂਕਿ ਅਸੀਂ ਹੀ ਆਪਣੇ ਵਿਚਾਰਾਂ ਦੇ ਰਚੇਤਾ ਹਾਂ। ਸਾਡੇ ਸਾਹਮਣੇ ਕੁਝ ਜੀਵਨ ਬਦਲਣ ਵਾਲੀਆਂ ਪ੍ਰੇਰਨਾਦਾਇਕ ਕਹਾਣੀਆਂ ਵੀ ਹਨ, ਜਿਵੇਂ ਜਿਮ ਕੈਰੀ, ਅਮਰੀਕੀ ਐਕਟਰ ਨੇ ਆਪਣੀ ਸ਼ੁਰੂਆਤੀ ਗਰੀਬੀ ਦੇ ਦੌਰ ਆਪਣੇ ਆਪ ਲਈ ਦਸ ਮਿਲੀਅਨ ਡਾਲਰ ਦੀ ਇੱਕ ਚੈੱਕ ਲਿਖੀ ਤੇ ਕਹਿ ਦਿੱਤਾ ਕਿ ਇੱਕ ਦਿਨ ਉਹ ਇਹ ਰਕਮ ਇੱਕ ਫਿਲਮ ਲਈ ਕਮਾਏਗਾ, ਤੇ ਕੁਝ ਸਾਲਾਂ ਬਾਅਦ ਇਹੀ ਹੋਇਆ। ਇਸੇ ਤਰ੍ਹਾਂ ਓਪਰਾ ਵਿਨਫਰੀ ਆਪਣੀ ਗਰੀਬੀ, ਜਾਤੀ ਪੱਖਪਾਤ ਅਤੇ ਬਚਪਨ ਦੀ ਮੁਸ਼ੱਕਤ ਦੇ ਬਾਵਜੂਦ ਓਪਰਾ ਨੇ ਆਪਣੇ ਆਪ ਉੱਤੇ ਵਿਸ਼ਵਾਸ ਰੱਖਿਆ ਅਤੇ ਅੱਜ ਦੁਨੀਆ ਦੀ ਸਭ ਤੋਂ ਪ੍ਰੇਰਕ ਸ਼ਖਸੀਅਤ ਹੈ। ਰੋਜ਼ਾਨਾ ਲਾਅ ਆਫ ਅਟਰੈਕਸ਼ਨ ਦਾ ਅਭਿਆਸ ਅਸੀਂ ਕਿਵੇਂ ਕਰ ਸਕਦੇ ਹਾਂ ਕਿ ਸਵੇਰੇ ਉੱਠਦੇ ਟਾਈਮ ਹੀ ਪੰਜ ਤੋਂ ਦਸ ਮਿੰਟ ਬੈਠ ਕੇ ਧਿਆਨ ਕਰੋ ਅਤੇ ਜੋ ਤੁਸੀਂ ਲਾਈਫ ਦੇ ਵਿੱਚ ਪਾਉਣਾ ਚਾਹੁੰਦੇ ਹੋ, ਉਸ ਦੇ ਬਾਰੇ 'ਚ ਸੋਚੋ। ਕੁਛ ਪੋਜ਼ੀਟਿਵ ਐਫਰਮੇਸ਼ਨ ਬੋਲੋ। ਇਸ ਦੇ ਨਾਲ ਹੀ ਆਪਣੀ ਇੱਛਾ ਨੂੰ ਤੁਸੀਂ ਲਿਖ ਵੀ ਸਕਦੇ ਹੋ ਤੇ ਉਸ ਦਾ ਚਿੱਤਰ ਵੀ ਬਣਾ ਸਕਦੇ ਹੋ। ਧੰਨਵਾਦ ਜ਼ਰੂਰ ਕਰੋ ਜੋ ਮਿਲਿਆ ਹੈ, ਜੋ ਮਿਲ ਰਿਹਾ ਹੈ ਤੇ ਜੋ ਮਿਲੇਗਾ। ਵਿਸ਼ਵਾਸ ਰੱਖੋ ਅਤੇ ਐਕਸ਼ਨ ਲਓ। ਕਈ ਲੋਕ ਸੋਚਦੇ ਹਨ ਕਿ ਸਿਰਫ ਸੋਚ ਲੈਣਾ ਹੀ ਕਾਫੀ ਹੈ, ਪਰ ਲਾਅ ਆਫ ਅਟਰੈਕਸ਼ਨ ਸਿਰਫ ਸੋਚਣ ਤੱਕ ਸੀਮਤ ਨਹੀਂ ਹੈ। ਇਹ ਇੰਸਪਾਇਰਡ ਐਕਸ਼ਨ ਦੀ ਗੱਲ ਕਰਦਾ ਹੈ, ਜਿਵੇਂ ਕਿ ਤੁਸੀਂ ਪਾਣੀ ਮੰਗਦੇ ਹੋ, ਪਰ ਪੀਣ ਲਈ ਗਲਾਸ ਵੱਲ ਤਾਂ ਹੱਥ ਵਧਾਉਣਾ ਹੀ ਪੈਂਦਾ ਹੈ। ਲਾਅ ਆਫ ਅਟਰੈਕਸ਼ਨ ਸਿਰਫ ਇੱਕ ਕਾਨੂੰਨ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ। ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਸੰਵਾਰ ਲੈਂਦੇ ਹਾਂ, ਆਪਣੇ ਵਿਸ਼ਵਾਸ ਮਜ਼ਬੂਤ ਕਰ ਲੈਂਦੇ ਹਾਂ ਅਤੇ ਧੰਨਵਾਦੀ ਰਹਿਣਾ ਸਿੱਖ ਜਾਂਦੇ ਹਾਂ, ਤਾਂ ਹੌਲੀ-ਹੌਲੀ ਸਾਰੀ ਕਾਇਨਾਤ ਸਾਡੇ ਹੱਕ ਵਿੱਚ ਕੰਮ ਕਰਦੀ ਹੈ। ਅਸੀਂ ਆਪਣੇ ਆਪ ਨੂੰ, ਆਪਣੀ ਹਕੀਕਤ, ਆਪਣੀ ਤਕਦੀਰ ਨੂੰ ਬਦਲ ਸਕਦੇ ਹਾਂ, ਸਿਰਫ ਸੋਚ ਦੀ ਸ਼ਕਤੀ ਦੇ ਨਾਲ।
ਲਾਅ ਆਫ਼ ਅਟਰੈਕਸ਼ਨ ਸਾਨੂੰ ਪੋਜ਼ੀਟਿਵ ਰਹਿਣਾ ਸਿਖਾਉਂਦਾ ਹੈ। ਮਨ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਬਾਰੇ ਸੋਚੋ ਜੋ ਸਾਨੂੰ ਪੋਜ਼ੀਟਿਵ ਬਣਾਉਂਦੀਆਂ ਹਨ। ਕਦੇ ਵੀ ਮਾੜੀਆਂ ਗੱਲਾਂ ਦੇ ਉੱਤੇ ਧਿਆਨ ਨਾ ਦਿਓ, ਕਿਉਂਕਿ ਜਦੋਂ ਅਸੀਂ ਮਾੜਾ ਸੋਚਦੇ ਹਾਂ ਤਾਂ ਲਾਅ ਆਫ਼ ਅਟਰੈਕਸ਼ਨ ਉਸੇ ਤਰ੍ਹਾਂ ਕੰਮ ਕਰਦਾ ਹੈ ਅਤੇ ਉਸੇ ਤਰ੍ਹਾਂ ਦੇ ਸਿਗਨਲ ਜਿਹੜੇ ਆ ਯੂਨੀਵਰਸ ਨੂੰ ਭੇਜਦਾ ਹੈ। ਸੋ ਹਮੇਸ਼ਾ ਜਿਹੜਾ ਹੈ ਪੋਜ਼ੀਟਿਵ ਸੋਚੋ, ਕਿਉਂਕਿ ਲਾਅ ਆਫ਼ ਅਟਰੈਕਸ਼ਨ ਹੀ ਕੁਦਰਤ ਦੀ ਅਸਲੀ ਸੁੰਦਰਤਾ ਹੈ। ਇਹ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਜੇ ਅਸੀਂ ਚਾਹੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਸਾਡੀ ਜ਼ਿੰਦਗੀ ਦੇ ਵਿੱਚ ਆ ਸਕਦੀਆਂ ਹਨ। ਜਿਵੇਂ ਬਹੁਤ ਸਾਰੀਆਂ ਪ੍ਰਸਿੱਧ ਹਸਤੀਆਂ ਨੇ ਵੀ ਬਹੁਤ ਸਾਰੇ ਆਪਣੇ ਤਜਰਬੇ ਜਿਹੜੇ ਆ ਦੱਸੇ ਨੇ। ਕੁਛ ਕਿਤਾਬਾਂ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਲਾਅ ਆਫ਼ ਅਟਰੈਕਸ਼ਨ 'ਤੇ ਲਿਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ ਅਸੀਂ ਆਪਣੀ ਨਕਾਰਾਤਮਕ ਸੋਚ ਤੋਂ ਛੁਟਕਾਰਾ ਪਾ ਸਕਦੇ ਹਾਂ।